ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਜਿਹੜਾ ਸਾਰੇ ਗਾਮਾ ਪਾਦਾਨੀ ਸਾਹ ਚਲਦੇ ਸ਼ਬਦ ਦੇ ਵਿੱਚ ਰਾਗੀ ਗਾਇਨ ਕਰਦਾ ਉਹਦੀ ਗੁਰਮਤ ਸੰਗੀਤ ਵਿੱਚ ਮਨਾਈ ਹੈ ਜਿਹੜੀ ਗਰਾਰੀ ਮਾਰਦੇ ਸਾਡੇ ਰਾਗੀ ਹਾ ਹਾ ਅਲਾਪ ਲੈਂਦੇ ਜਿਹੜਾ ਅਲਾਪ ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਕਿਹਾ ਇਹ ਵੀ ਗੱਲ ਹੈ ਤੁਹਾਨੂੰ ਕੀ ਲੱਗਦਾ ਜਦੋਂ ਗੁਰੂ ਨੇ ਬਾਣੀ ਉਚਾਰਨ ਕੀਤੀ ਹੋਏਗੀ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਕੀ ਸੱਚ ਉਚਾਰਨ ਤੇ ਬਾਤਸ਼ੀਤ ਜੀ ਕੀਤੀ ਹੈ ਨਾ ਜੀ ਲਿਖੀ ਕਿਉਂ ਲੜੀ ਵਰਚ ਕਦੀ ਸੋਚਿਆ ਕਿਸੇ ਨੇ ਗੁਰੂ ਨੇ ਔਖਿਆ ਕੀਤਾ ਸੀ ਗੁਰੂ ਦੇ ਹੁਕਮਾਂ ਤੋਂ ਪਾਸੇ ਜਾ ਕੇ ਜਦੋਂ ਤੁਸੀਂ ਕੀਰਤਨ ਕਰਦੇ ਹੋ ਉਹ ਕੀਰਤਨ ਹੀ ਨਹੀਂ ਹੈ ਉਹਨੂੰ ਲਾਈਟ ਕਹਿ ਲੋ ਜਾਂ ਉਹਨੂੰ ਜੋ ਮਰਜੀ ਡਾਰਕ ਕਹਿ ਪੰਥ ਵਿੱਚ ਇੱਕ ਦੁਬਧਾ ਪੈ ਗਈ ਪੱਕੇ ਰਾਗਾਂ ਦਾ ਕੀਰਤਨ ਤੇ ਕੱਚੇ ਰਾਗਾਂ ਦਾ ਰਾਗ ਪੱਕਾ ਕੱਚਾ ਨਹੀਂ ਹੁੰਦਾ ਜਾਂ ਤਾਂ ਰਾਗ ਹੁੰਦਾ ਹੈ ਤੇ ਜਾਂ ਨਹੀਂ ਹੁੰਦਾ ਹੁਣ ਤੁਸੀਂ ਜਦੋਂ ਗੁਰੂ ਤੋਂ ਵੀ ਗਾਂ ਜਾ ਕੇ ਗੁਰੂ ਦੀ ਕੀਤੀ ਨੂੰ ਧੂਲ ਕੇ ਮੇਨੂੰ ਦੱਸੋ ਸਿੱਖ ਦੀ ਔਕਾਤ ਹੈ ਕਿ ਗੁਰੂ ਦੀ ਕੀਤੀ ਨੂੰ ਦੂਲ ਦੇਵੇ ਆ ਫਲਾਨਾ ਦੀ ਲਾਈਟ ਕੀਰਤਨ ਕਰ ਲਾਈਟ ਕੀਰਤਨ ਕੀ ਹੁੰਦਾ ਵੀ ਦੂਜਾ ਹਾਟ ਕੀਰਤਨ ਹੁੰਦਾ ਗੁਰੂ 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 ਦੇ ਬਾਣੀ ਦੇ ਸਰਲੇਖ ਨੂੰ ਜਿਹੜਾ ਬੰਦਾ ਚੈਲੰਜ ਕਰੇਗਾ ਭਾਵੇਂ ਬਦਲੇਗਾ ਉਹ ਵੀ ਪਾਪਾਂ ਦਾ ਭਾਗੀ ਹੈ ਤੇ ਜਿਹੜਾ ਮੰਨੇਗਾ ਨਹੀਂ ਉਹ ਵੀ ਪਾਪਾਂ ਦਾ ਭਾਗੀ ਅੱਜ ਬਹੁਤ ਬਰੀ ਸਾਨੂੰ ਕਈ ਬੀਬੀਆਂ ਪੈਣਾ ਵੀਰ ਆ ਕੇ ਕਹਿੰਦੇ ਨੇ ਭਾਈ ਸਾਹਿਬ ਜੀ ਅਸੀਂ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਮੰਨ ਨਹੀਂ ਲੱਗਦਾ ਸੁਰਤ ਜੁੜਦੀ ਨਹੀਂ ਲੜੀ ਵਾਰ ਤੋਂ ਕਰਕੇ ਦਿਖਾਉਣਾ ਵੈਪੇ ਜੜੂਗੀ ਦੁਨੀਆ ਦੇ ਵਿੱਚ ਕਿਹਦੀ ਉਕਾਤ ਹੈ ਕਿ ਬਾਣੀ ਚ ਐਮੈਂਡਮੈਂਟ ਕਰੇ ਗੁਰੂ ਸਾਹਿਬ ਦੇ ਆਪਣੇ ਸੁਪੁੱਤਰ ਨੇ ਬਾਣੀ ਚ ਐਮੈਂਡਮੈਂਟ ਕੀਤੀ ਸੀ ਤਾਂ ਕੀ ਅਸਰ ਹੋਇਆ ਸਮਝ ਲਓ ਇੱਕ ਇੱਕ ਰਾਗੀ ਦਰਬਾਰ ਸਾਹਿਬ ਦੇ ਜਿਹਨੂੰ ਆਪਸ ਹੀ ਗੱਲਾਂ ਕਰਦੇ ਆ ਨਾ ਉਹ ਕਹਿੰਦੇ ਯਾਰ ਆਹ ਜਿਹੜਾ ਮੇਰਾ ਸ਼ਬਦ ਹੈ ਨਾ ਇਹਨੇ ਮੇਰੇ 5-7 ਪਲਾਟ ਬਣਵਾਤੇ ਤੇ ਜਦੋਂ ਅਰਜੋ ਸ਼ਬਦ ਨੂੰ ਵੇਖੀਦਾ ਹੈ ਪਤਾ ਲੱਗਦਾ ਵੀ ਇਹ ਤੇ ਗੁਲਾਮ ਅਲੀ ਦੀ ਤਰਜ਼ ਤੇ ਕਦੇ ਹੈਡ ਗ੍ਰੈਂਥੀ ਦਾ ਰੱਟਾ ਜੀ ਸਾਡਾ ਕਦੇ ਪ੍ਰਧਾਨਗੀ ਦਾ ਰੱਟਾ ਜੀ ਰੋਜੋ ਜਲੂਸ ਕਢਾਉਣ ਸਿੱਖ ਪੰਥ ਦਾ ਭਾਮ ਉਹਨਾਂ ਨੂੰ ਕੋਈ ਸਵਾਲ ਕਰਨ ਵਾਲਾ ਨਹੀਂ ਮੰਨਿਆ ਸਰਕਾਰੀ ਸ਼ਾਸਨ ਦੇ ਚੱਕਰ 'ਚ ਸਾਡੀਆਂ ਪੰਥਕ ਸੰਸਥਾਵਾਂ ਕਮਜ਼ੋਰੀ ਪੈ ਗਈ ਅਸੀਂ ਗੁਰੂ ਤੋਂ ਦੂਰੀ ਵਟ ਲਈ ਸਿਧਾਂਤਾਂ ਤੋਂ ਪਿੱਛੇ ਹੋ ਗਏ ਸਾਡੀ ਆਪਸੀ ਮਿਸ਼ਨਰੀ ਟਕਸਾਲੀ ਅਖੰਡ ਕੀਰਤ ਜਿੱਥਾਂ ਆਪਣੀ ਕਾਟੋ ਕਲੇਸ਼ ਨੇ ਸਾਡੇ ਅੰਦਰ ਦੂਰੀ ਵਧਾਤੀ ਮਤਭੇਦ ਵਧਾਤੀ ਜਿਹੜੇ ਕੀਰਤਨਕਾਰ ਬੜਾ ਲੰਮਾ ਸਮਾਂ ਲਾ ਕੇ ਜਿਹੜੇ ਸਿੱਖਦੇ ਨੇ ਜਾਂ ਜਿਹੜੇ ਰਾਗੀ ਸਾਹਿਬ ਜਿਹੜੇ ਕਰਦੇ ਨੇ ਕੀਰਤਨ ਕਰਦੇ ਨੇ ਤੰਤੀ ਸਾਜਾਂ ਦੇ ਕੀਰਤਨ ਕਰਦੇ ਨੇ ਇੱਕ ਚੀਜ਼ ਦੇਖਣ ਚ ਬੜੀ ਆਉਂਦੀ ਹੈ ਕਿ ਆਮ ਜਿਹੜੇ ਲੋਕ ਸੁਣਦੇ ਆ ਜਿਹੜੇ ਮੇਰੇ ਵਰਗੇ ਜਿਹੜੇ ਕੀਰਤਨ ਸਿੱਖਣਾ ਚਾਹੁੰਦੇ ਆ ਨਾ ਉਹਨਾਂ ਨੂੰ ਬੜਾ ਔਖਾ ਲੱਗਦਾ ਹੈ ਕਿ ਤੰਤੀ ਸਾਜ਼ ਸਿੱਖਣਾ ਔਖਾ ਬਹੁਤ ਹੈ ਕਿਉਂਕਿ ਉੱਥੇ ਜਦੋਂ ਆਲਾਪ ਲਾਣੇ ਪੈਣੇ ਨੇ ਜਦੋਂ ਉੱਥੇ ਉਹ ਧੁਨਾ ਲਾਣੀਆਂ ਪੈਣੀਆਂ ਨੇ ਉਹ ਚੀਜ਼ਾਂ ਮੇਰੇ ਮੇਰੇ ਵਾਸਤੇ ਤਾਂ ਨਹੀਂ ਮੈਨੂੰ ਤਾਂ ਸਿਰਫ ਗੁਰਬਾਣੀ ਸਮਝ ਆਉਂਦੀ ਹੈ ਮੈਂ ਗੁਰਬਾਣੀ ਪੜ੍ਹ ਸਕਦਾ ਪਰ ਆਹ ਮੇਰੇ ਨਾਲ ਨਾਲ ਪੜੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਕਿੱਥੇ ਪਹੁੰਚ ਗਏ ਸੀਗੇ ਇਹ ਬੋਲਦੇ ਆ ਬੋਲਦੇ ਕਿੱਥੇ ਪਹੁੰਚ ਗਏ ਸਤ ਦਰਬਾਰ ਸਾਹਿਬ ਦਰਬਾਰ ਸਾਹਿਬ ਇਹ ਤੁਹਾਨੂੰ ਪਤਾ ਆਸਾ ਦੇ ਵਿੱਚ ਸਾਡਾ ਤਾਂ ਸਤਨਾਮ ਵਾਹਿਗੁਰੂ ਬੋਲਿਆ ਵੀ ਗੁਰੂ ਦੀ ਬਖਸ਼ਿਸ਼ ਨਾਲ ਸਾਡੇ ਪੁਰਖਿਆਂ ਨੇ ਜਿਹੜਾ ਉੱਥੇ ਸਤਨਾਬਾਈ ਗੁਰੂ ਬੋਲਣਾ ਸੀ ਉਹ ਆਸਾ ਦਾ ਵੇਲਾ ਹੋਣ ਕਰਕੇ ਆਸਾ ਦੇ ਵਿੱਚ ਸਾਨੂੰ ਸੁਣ ਤੋਂਣ ਦਿੱਤੀ ਤੇ ਅਸੀਂ ਗੁਰੂ ਦੇ ਸ਼ਬਦਾਂ ਨੂੰ ਬਦਲ ਕੇ ਰੱਖ ਦਿੱਤਾ ਇਹ ਔਖਾ ਲੱਗਾ ਤਾਂ ਉਹਨੂੰ ਆਸਾ ਗਾਣਾ ਪੀਰ ਮੇਰੇ ਪ੍ਰੋਫੈਸਰ ਕਰਤਾਰ ਸਿੰਘ ਜੀ ਸਚਕੰਡਵਾਸੀ ਪੰਥ ਦੇ ਮਹਾਨ ਦਿਗਜ ਗੁਰਮਤ ਸੰਗੀਤ ਦੇ ਵਿਦਵਾਨ ਅਸੀਂ ਫਤਿਹ ਟੀਵੀ ਵੱਲੋਂ ਰਾਗ ਰਤਨ ਕਰ ਰਹੇ ਸੀ ਤੋਂ ਮੈਨੂੰ ਮਿਲੇ ਪਹਿਲੇ ਰਾਗ ਰਤਨ ਮਿਲੇ ਤੋਂ ਬੱਚੇ ਨੇ ਤਾਨ ਮਾਰਤੀ ਤਾਨ ਭਾਵੋ ਜਿਹੜਾ ਸਾਰੇ ਗਮਸਾਰ ਜਾਂ ਜੋ ਵੀ ਕਿਉਂਕਿ ਮੇਰੇ ਕੋਲ ਇਹ ਬਕਸ਼ਿਸ਼ ਨਹੀਂ ਹੈ ਮੈਂ ਕਾ ਨਹੀਂ ਸਕਦਾ ਤੁਹਾਨੂੰ ਪਤਾ ਹੈ ਉਹ ਜਿਹੜੇ ਬੱਚੇ ਰਾਗ ਦੀ ਤਾਨ ਮਾਰਦੇ ਉਹ ਕਹਿੰਦੇ ਵੀ ਇਹ ਇਹ ਨੰਬਰ ਕੱਟ ਲਓ ਬਈ ਇਹ ਗਲਤ ਹੋ ਗਿਆ ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਜਿਹੜਾ ਸਾਰੇ ਗਾਮਾ ਪਾਦਾ ਨੀਸਾ ਚਲਦੇ ਸ਼ਬਦ ਦੇ ਵਿੱਚ ਰਾਗੀ ਗਾਇਨ ਕਰਦਾ ਉਹਦੀ ਗੁਰਮਤ ਸੰਗੀਤ ਵਿੱਚ ਮਨਾਈ ਹੈ ਪਰ ਇਹ ਚੀਜ਼ ਤਾਂ ਬਹੁਤ ਵੱਡੀਆਂ ਸੇਜਿਸ ਤੇ ਵੀ ਜਿਹੜਾ ਗਾਈ ਜਾਂਦੀ ਹੈ ਅਗਲੀ ਗੱਲ ਇਹ ਤੋਂ ਵੀ ਡੇਂਜਰਸ ਇਹ ਤਾਂ ਆਕਾਰ ਦੀ ਤਾਨ ਕਹੀ ਜਾਂਦੀ ਨਾ ਜੀ ਵੀ ਜੋ ਤੁਸੀਂ ਗਾ ਰਹੇ ਹੋ ਉਹਦੇ ਉਹਦੇ ਰਾਗ ਦੀ ਆਕਾਰ ਦੀ ਤਾਨ ਜਿਹੜੀ ਗਰਾਰੀ ਮਾਰਦੇ ਸਾਡੇ ਰਾਗੀ ਹਾ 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 ਅਲਾਪ ਲੈਂਦੇ ਜਿਹੜੇ ਅਲਾਪ ਪ੍ਰੋਫੈਸਰ ਕਰਤਾ ਸਿੰਘ ਜੀ ਨੇ ਕਿਹਾ ਇਹ ਵੀ ਗਲਤ ਗੁਰਮਤ ਸੰਗੀਤ 'ਚ ਇਹਦਾ ਕੋਈ ਥਾਂ ਨਹੀਂ ਹੈ ਹੁਣ ਮੈਨੂੰ ਦੱਸੋ ਗਲਤੀ ਕਿਹਨੇ ਕੀਤੀ ਸੰਗਤ ਸੋਚਦੀ ਐ ਇਹ ਤਾਨਾ ਮਾਰਨੀਆਂ ਇਹ ਅਲਾਪ ਕਰਨੇ ਸਾਡੇ ਲਈ ਔਖੇ ਨੇ ਇਸ ਕਰਕੇ ਅਸੀਂ ਉਸ ਕੀਰਤਨ ਤੋਂ ਦੂਰੀ ਵਟ ਲਈ ਤੇ ਗੁਰਬਾਣੀ ਸੰਗੀਤ ਕਹਿੰਦਾ ਕਿ ਇਹਦੀ ਤੁਹਾਨੂੰ ਅੱਗੇ ਨਹੀਂ ਹੈਗੀ ਬੋਲਣ ਦੀ ਤਾਂ ਗੈਪ ਗੜਬੜ ਕਿੰਨੇ ਕਰਤੀ ਜੀ ਕਿਉਂਕਿ ਬਹੁਤ ਵਰੀ ਸਾਡੇ ਜਿਹੜੇ ਰਾਗੀ ਸਹਿਬਾਨ ਗਾਇਕੀ ਘਰਾਣਿਆਂ ਚੋਂ ਆਏ ਸੀਗੇ ਜਾਂ ਇੰਜ ਕਹਿ ਲੋ ਕਿ ਭਾਈ ਮਰਦਾਨੇ ਕੇ ਪਰਿਵਾਰਾਂ ਚੋਂ ਆਏ ਸੀਗੇ ਉਹ ਤਾਂ ਕਰ ਸਕਦੇ ਸੀ ਸੰਗਤ ਨੇ ਕਿਹਾ ਇਹ ਤਾਂ ਉਹਨਾਂ ਘਰਾਣਿਆਂ ਚੋਂ ਆਏ ਤਾਂ ਕਰ ਸਕਦੇ ਅਸੀਂ ਨਹੀਂ ਕਰ ਸਕਦੇ ਇਸ ਲਈ ਮੇਰੇ ਵੀਰ ਪੰਥ ਵਿੱਚ ਇੱਕ ਦੁਬਧਾ ਪੈ ਗਈ ਪੱਕੇ ਰਾਗਾਂ ਦਾ ਕੀਰਤਨ ਤੇ ਕੱਚੇ ਰਾਗਾਂ ਦਾ ਹੂੰ ਰਾਗ ਪੱਕਾ ਕੱਚਾ ਨਹੀਂ ਹੁੰਦਾ ਜਾਂ ਤਾਂ ਰਾਗ ਹੁੰਦਾ ਹੈ ਤੇ ਜਾਣਾ ਹੀ ਹੁੰਦਾ ਰਾਗ ਪੱਕਾ ਕੱਚਾ ਨਹੀਂ ਹੁੰਦਾ ਲਾਈਟ ਕੀਰਤਨ ਇਕ ਸ਼ਬਦ ਸੁਣਿਆ ਹੋਵੇਗਾ ਤੁਸੀਂ ਆ ਫਲਾਨਾ ਦੀ ਲਾਈਟ ਕੀਰਤਨ ਕਰ ਲਾਈਟ ਕੀਰਤਨ ਕੀ ਹੁੰਦਾ ਵੀ ਦੂਜਾ ਹਾਰਡ ਕੀਰਤਨ ਹੁੰਦਾ ਇਹ ਲਾਈਟ ਕੀਰਤਨ ਸ਼ਬਦ ਕਿੱਥੋਂ ਆ ਗਿਆ ਭਾਵ ਗੁਰੂ ਦੇ ਹੁਕਮਾਂ ਤੋਂ ਪਾਸੇ ਜਾ ਕੇ ਜਦੋਂ ਤੁਸੀਂ ਕੀਰਤਨ ਕਰਦੇ ਹੋ ਉਹ ਕੀਰਤਨ ਹੀ ਨਹੀਂ ਹੈ ਉਹਨੂੰ ਲਾਈਟ ਕਹਿ ਲਓ ਜਾਂ ਉਹਨੂੰ ਜੋ ਮਰਜੀ ਡਾਰਕ ਕਹਿ ਲਓ ਸੋ ਹੋਇਆ ਕੀ ਉਹ ਤਨ ਉਹ ਆਲਾਪ ਪੰਥ ਵਿੱਚ ਪ੍ਰਵਾਨਿਤ ਨਹੀਂ ਹੈ ਜਦੋਂ ਤੁਸੀਂ ਰਾਗ ਗਾਇਨ ਬਖੋ ਪਹਿਲਾ ਮੇਰਾ ਸਵਾਲ ਗੁਰੂ ਜਦੋਂ ਕੀਰਤਨ ਦੀ ਬਖਸ਼ਿਸ਼ ਕਰੇਗਾ ਸਿੱਖ ਨੂੰ ਸੌਖਿਆ ਕਰੇਗਾ ਕਿ ਔਖਿਆ ਕਰੇਗਾ ਸੌਖਿਆ ਕਰੇਗਾ ਆਬਵੀਅਸਲੀ ਹਾਂਜੀ ਸੌਖਾ ਕਰੇਗਾ ਗੁਰੂ ਨੇ ਬਾਣੀ ਲਿਖੀ ਔਖੀ ਭਾਸ਼ਾ ਚ ਲਿਖੀ ਕਿ ਸੌਖੀ ਪੜ ਸਕਦੀ ਸੀ ਸੌਖੀ ਭਾਸ਼ਾ ਚ ਲਿਖੀ ਗੁਰੂ ਸਾਹਿਬ ਨੇ ਜਦੋਂ ਤਸ਼ਬੀਹਾਂ ਦਿੱਤੀਆਂ ਵਿੱਚ ਜਿਹੜੀਆਂ ਸਾਖੀਆਂ ਜਿਹੜੇ ਪ੍ਰਮਾਣ ਲਏ ਉਹ ਸੌਖੇ ਦਿੱਤੇ ਕਿ ਔਖੇ ਦਿੱਤੇ ਸੌਖੇ ਸੌਖੇ ਦਿੱਤੇ ਲੋਕ ਭਾਸ਼ਾਵਾਂ ਦੇ ਕੀਤੇ ਰੁੱਤਾਂ ਦਾ ਜ਼ਿਕਰ ਕੀਤਾ ਜਿਹੜੇ ਆ ਮਹੀਨਿਆਂ ਦੇ ਨਾਵਾਂ ਦਾ ਜ਼ਿਕਰ ਕੀਤਾ ਗੁਰਮੁਖੀ ਅੱਖਰੀ ਦਾ ਜ਼ਿਕਰ ਕੀਤਾ ਹਰ ਹਰ ਰੰਗ ਵਿੱਚੋਂ ਕੁਦਰਤ ਵਿੱਚੋਂ ਕਾਇਨਾਤ ਵਿੱਚੋਂ ਸਤਿਗੁਰੂ ਜੀ ਨੇ ਸਾਨੂੰ ਸਮਝਾਉਣੇ ਦਾ ਯਤਨ ਕੀਤਾ ਗੁਰੂ ਨੇ ਇਹ ਤਾਂ ਸੌਖੀਆਂ ਕੀਤਾ ਤੇ ਕੀ ਗੁਰੂ ਰਾਗਾਂ ਵਿੱਚ ਕੀਰਤਨ ਬਖਸ਼ਿਸ਼ ਕਰਕੇ ਸਿੱਖ ਨੂੰ ਔਖੀਆਂ ਕਰੇਗਾ ਔਖੀਆਂ ਨਹੀਂ ਕਰੇਗਾ ਇੰਨੀ ਗੱਲ ਜ਼ਰੂਰ ਹੈ ਕਿ ਗੁਰੂ ਜਦੋਂ ਬਖਸ਼ਿਸ਼ ਕਰੇਗਾ ਉਹ ਇਸ ਗੱਲ ਦਾ ਧਿਆਨ ਰੱਖੇਗਾ ਕਿ ਮੇਰਾ ਸਿੱਖ ਵਿਸਰਪੋਲਾ ਹੋ ਕੇ ਸੁਚੇਤ ਮਨ ਨਾਲ ਬਾਣੀ ਗਾਇਨ ਕਰੇ ਉਹਦੇ ਸਟ੍ਰੈਸ ਨਾ ਹੋਵੇ ਇਹ ਗੁਰੂ ਧਿਆਨ ਰੱਖੇਗਾ ਹੁਣ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਜਦੋਂ ਗੁਰਬਾਣੀ ਦੀ ਤੇ ਲੜੀਵਾਰ ਰੂਪ ਚ ਬਖਸ਼ਿਸ਼ ਕੀਤੀ ਹੂੰ ਭਾਵੇਂ ਅਸੀਂ ਪਾਦਸ਼ਾਹ ਅਧਿਕਾਰੀ ਲਈ ਮਗਰੋਂ ਤੁਹਾਨੂੰ ਕੀ ਲੱਗਦਾ ਜਦੋਂ ਗੁਰੂ ਨੇ ਬਾਣੀ ਉਚਾਰਨ ਕੀਤੀ ਹੋਏਗੀ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਵੀ ਸੱਚ ਉਚਾਰਨ ਤੇ ਪਾਦਸ਼ਾਹੀ ਚ ਕੀਤੀ ਹੈ ਨਾ ਜੀ ਲਿਖੀ ਕਿਉਂ ਲੜੀਵਾਰ ਚ ਕਦੀ ਸੋਚਿਆ ਕਿਸੇ ਨੇ ਗੁਰੂ ਨੇ ਔਖਿਆ ਕੀਤਾ ਸੀ ਔਖਿਆ ਨਹੀਂ ਕੀਤਾ ਗੁਰੂ ਨੇ ਕਿਹਾ ਜੇ ਲੜੀਵਾਰ ਲਿਖੀ ਹੋਊਗੀ ਤੇ ਤੇਰੀ ਸੁਰਤ ਫੋਕਸਡ ਰਹੇਗੀ ਅੱਜ ਬਹੁਤ ਬੜੀ ਸਾਨੂੰ ਕਈ ਬੀਬੀਆਂ ਪੈਣਾ ਵੀਰ ਆ ਕੇ ਕਹਿੰਦੇ ਨੇ ਭਾਈ ਸਾਹਿਬ ਜੀ ਅਸੀਂ ਜਦੋਂ ਜਪਦੀ ਸਾਹਿਬ ਦਾ ਪਾਠ ਕਰਦੇ ਮੰਨ ਨਹੀਂ ਲੱਗਦਾ ਸੁਰਤ ਜੁੜਦੀ ਨਹੀਂ ਲੜੀਵਾਰ ਤੋਂ ਕਰਕੇ ਦਿਖਾਓ ਨਾ ਵਾਪੇ ਜੁੜੂਗੀ ਹੁਣ ਲੜੀਵਾਰ ਸਰੂਪ ਤੋਂ ਜਦੋਂ ਤੁਸੀਂ ਬਾਣੀ ਗਾਇਨ ਕਰੋਗੇ ਪੜੋਗੇ ਤਾਂ ਆਟੋਮੈਟਿਕਲੀ ਸੁਰਤ ਜੋੜ ਕੇ ਫੋਕਸਡ ਕਰਨਾ ਪੈਣਾ ਨਹੀਂ ਤੇ ਤੁਸੀਂ ਮਿਸ ਕਰ ਚੁੱਕੇ ਤਾਂ ਗੁਰੂ ਨੇ ਫੋਕਸ ਕਰਾਉਣ ਵਾਸਤੇ ਸੇਖ ਨੂੰ ਲੜੀਵਾਰ ਸਰੂਪ ਬਖਸ਼ਿਸ ਕੀਤਾ ਹੁਣ ਤੁਸੀਂ ਜਦੋਂ ਗੁਰੂ ਤੋਂ ਵੀ ਗਾਂ ਜਾ ਕੇ ਗੁਰੂ ਦੀ ਕੀਤੀ ਨੂੰ ਦੂਲ ਕੇ ਮੈਨੂੰ ਦੱਸੋ ਸੇਖ ਦੀ ਔਕਾਤ ਹੈਗੀ ਗੁਰੂ ਦੀ ਕੀਤੀ ਨੂੰ ਦੂਲ ਦੇ ਗੁਰੂ ਦੀ ਕੀਤੀ ਤੋਂ ਵੀ ਕਾਂ ਐਮੈਂਡਮੈਂਟਸ ਕਰੇ ਆਪਣੀ ਗੱਲ ਤੋਂ ਸ਼ੁਰੂ ਹੋਈ ਸੀ ਕਿ ਕੀਰਤਨੀ ਰਾਗੀਆਂ ਨੇ ਐਮੈਂਡਮੈਂਟ ਸ਼ੁਰੂ ਕਰ ਦਿੱਤੀ ਹੁਮ ਦੁਨੀਆ ਦੇ ਵਿੱਚ ਕਿਹਦੀ ਉਕਾਤ ਹੈ ਕਿ ਬਾਣੀ 'ਚ ਐਮੈਂਡਮੈਂਟ ਕਰੇ ਗੁਰੂ ਸਾਹਿਬ ਦੇ ਆਪਣੇ ਸੁਪੁੱਤਰ ਨੇ ਬਾਣੀ 'ਚ ਐਮੈਂਡਮੈਂਟ ਕੀਤੀ ਸੀ ਤਾਂ ਕੀ ਅਸਰ ਹੋਇਆ ਸਮਝ ਲਓ ਤੇ ਹੁਣ ਤੁਹਾਡਾ ਕੀ ਕਰੀਏ ਇੱਕ ਇੱਕ ਰਾਗੀ ਦਰਬਾਰ ਸਾਹਿਬ ਦੇ ਜਿਹਨੂੰ ਆਪਸ ਵਿੱਚ ਗੱਲਾਂ ਕਰਦੇ ਆ ਨਾ ਉਹ ਕਹਿੰਦੇ ਯਾਰ ਆਹ ਜਿਹੜਾ ਮੇਰਾ ਸ਼ਬਦ ਹੈ ਨਾ ਇਹਨੇ ਮੇਰੇ 5-7 ਪਲਾਟ ਬਣਵਾਤੇ ਅੱਛਾ ਆਪਸੇ ਗੱਲ ਕਰਦੇ ਗਿਲ ਠੀਕ ਆ ਕਿ ਉਹ ਸੁਪਰ ਹਿੱਟ ਹੋ ਗਿਆ ਸ਼ਬਦ ਸੰਗਤਾਂ ਨੇ ਜਿਆਦਾ ਸੁਣਿਆ ਰਾਗੀ ਦੀ ਪਹਿਚਾਣ ਬਣ ਗਈ ਪ੍ਰੋਗਰਾਮ ਜਿਆਦਾ ਇਹ ਪਲਾਟ ਪੰਛਰਤ ਮਿਲ ਗਏ ਹਣ ਬਣ ਗਏ ਹਣਗੇ ਤੇ ਜਦੋਂ ਅੱਜ ਉਹ ਸ਼ਬਦ ਨੂੰ ਵੇਖੀਦਾ ਹੈ ਪਤਾ ਲੱਗਦਾ ਵੀ ਇਹ ਤੇ ਗੁਲਾਮ ਅਲੀ ਦੀ ਤਰਜ਼ ਤੇ ਹੈ ਹੁਣ ਮੇਰਾ ਇੱਥੇ ਸਵਾਲ ਬਣਦਾ ਮੇਰੇ ਵੀਰ ਕਿੱਥੇ ਕਮੀ ਰਹਿ ਗਈ ਗੁਰੂ ਤੋਂ ਉਤੋਂ ਹੁਣ ਰਾਗੀ ਜੁਨੀਅਨ ਬਣ ਗਈ ਉਹ ਕਹਿੰਦੇ ਸਾਨੂੰ ਕੋਈ ਸਵਾਲ ਨਹੀਂ ਕਰ ਸਕਦਾ ਆਪਸ ਵਿੱਚ ਭਾਵੇਂ ਰੋਜ਼ ਘਾਟੋ ਕਲੇਸ਼ ਕਰਕੇ ਪੰਥ ਦੀ ਬੇਇੱਜ਼ਤੀ ਕਰਾਉਣ ਕਦੇ ਹੱਡ ਗ੍ਰੰਥੀ ਦਾ ਰੱਟਾ ਜੀ ਸਾਡਾ ਕਦੇ ਪ੍ਰਧਾਨਗੀ ਦਾ ਰੱਟਾ ਜੀ ਰੋਜ਼ ਜਲ ਸਿੱਖ ਪੰਥ ਦਾ ਭੰਗ ਉਹਨਾਂ ਨੂੰ ਕੋਈ ਸਵਾਲ ਕਰਨ ਵਾਲਾ ਨਹੀਂ ਕਿਉਂਕਿ ਯੂਨੀਅਨ ਹੈ ਯੂਨੀਅਨ ਕਿਦੀ ਬਣਦੀ ਹੈ ਕਿਰਤਨਕਾਰਾਂ ਨੂੰ ਵੀ ਯੂਨੀਅਨ ਦੀ ਲੋੜ ਪੈ ਗਈ ਮੰਨਿਆ ਅੱਜ ਸਰਕਾਰੀ ਸਾਜਸ਼ਣ ਦੇ ਚੱਕਰ 'ਚ ਸਾਡੇ ਤਖਤ ਕਮਜ਼ੋਰ ਹੋ ਗਏ ਮੰਨਿਆ ਅੱਜ ਸਰਕਾਰੀ ਸਾਜਸ਼ਣ ਦੇ ਚੱਕਰ 'ਚ ਸਾਡੀਆਂ ਪੰਥਕ ਸੰਸਥਾਵਾਂ ਕਮਜ਼ੋਰੀ ਪੈ ਗਈ ਅਸੀਂ ਗੁਰੂ ਤੋਂ ਦੂਰੀ ਵਟ ਲਈ ਸਿਧਾਂਤਾਂ ਤੋਂ ਪਿੱਛੇ ਹੋ ਗਏ ਸਾਡੀ ਆਪਸੀ ਮਿਸ਼ਨਰੀ ਟਕਸਾਲੀ ਅਖੰਡ ਕੀਰਤ ਜਿੱਥਾ ਆਪਣੀ ਕਾਟੋਕਲੇਸ਼ ਨੇ ਸਾਡੇ ਅੰਦਰ ਦੂਰੀ ਵਧਾਤੀ ਮਤਭੇਦ ਵਧਾਤੀ ਪਰ ਵੀਰ ਮੇਰੇ ਗੁਰੂ ਦੀ ਕੀਤੀ ਤਾਂ ਬਦਲੀ ਨਹੀਂ ਜਾਸੀ ਗੁਰੂ ਗੁਰੂ ਦੇ ਬਾਣੀ ਦੇ ਸਰਲੇਖ ਨੂੰ ਜਿਹੜਾ ਬੰਦਾ ਚੈਲੰਜ ਕਰੇਗਾ ਭਾਵੇਂ ਬਦਲੇਗਾ ਉਹ ਵੀ ਪਾਪਾਂ ਦਾ ਭਾਗੀ ਹੈ ਤੇ ਜਿਹੜਾ ਮੰਨੇਗਾ ਨਹੀਂ ਉਹ ਵੀ ਪਾਪਾਂ ਦਾ ਭਾਗੀ ਹੈ